ਅਕਾਲੀ ਸ਼ਬਦ ਦਾ ਮਤਲਬ। ਦੇਖੋ, ਤਿੰਨ ਚਾਰ ਦਿਨ ਪਹਿਲਾਂ ਨਾ ਮੈਂ ਇੱਕ ਵੀਡੀਓ ਵੀ ਪਾਈ ਸੀਗੀ ਪੰਜਾਬੀ ਵਿਰਸਾ ਚੈਨਲ ਵਾਲੇ ਦੀ, ਤੇ ਉਹਦੇ ਵਿੱਚ ਵੀ ਮੈਂ ਕਈ ਦੋ ਤਿੰਨ ਚੀਜ਼ਾਂ ਦਿਖਾਈਆਂ ਸੀਗੀਆਂ ਜਿਹੜੀਆਂ ਉਹਨੇ ਪੁਲਿਸ ਵਾਲਿਆਂ ਨੂੰ ਲੈ ਕੇ ਕਹੀਆਂ ਸੀਗੀਆਂ ਬੰਦੇ ਨੇ। ਤੇ ਇਹ YouTube ਤੇ ਚੈਨਲ ਆ ਪੰਜਾਬੀ ਵਿਰਸਾ। ਮੈਂ ਤਿੰਨ ਚਾਰ ਦਿਨ ਪਹਿਲਾਂ ਉੱਤੇ ਇੱਕ ਵੀਡੀਓ ਵੀ ਪਾਈ ਸੀ LIVE, ਤੇ ਉਹਦੇ ਵਿੱਚ ਦਿਖਾਇਆ ਸੀਗਾ ਕਿ ਇਹ ਕਿੱਡੇ ਕਿੱਡੇ ਇਲਜ਼ਾਮ ਲਾ ਰਿਹਾ ਗਲਤ, ਤੇ ਪ੍ਰੂਫ ਕੁਛ ਵੀ ਨਹੀਂ ਕਰ ਸਕਿਆ, ਕੋਈ ਪ੍ਰੂਫ ਨਹੀਂ ਦਿਖਾ ਸਕਿਆ, ਕੋਈ ਕੁਛ ਨਹੀਂ ਹੈਗਾ। ਹਾਲਾਂਕਿ ਕਾਰਵਾਈ ਚੱਲ ਰਹੀ ਹੈ, ਕਾਰਵਾਈ ਹੋ ਜੂਗੀ, ਜਿਹੜੀ ਵੀ ਹੋਣੀ ਹੋਊਗੀ ਹੋ ਜੂਗੀ। ਪਰ ਮੈਂ ਜਦੋਂ ਇਸ ਬੰਦੇ ਬਾਰੇ ਪਤਾ ਕੀਤਾ, ਜਦੋਂ ਇਹਦੇ ਬਾਰੇ ਮੈਂ ਪਤਾ ਕੀਤਾ ਤੇ ਨਿਕਲ ਕੇ ਇਹੀ ਆਇਆ ਕਿ ਇਸ ਬੰਦੇ ਦਾ ਸੱਚ, ਆਪਣੇ ਸੱਚ ਕਹਿ ਦਿੱਤਾ ਕਿ ਇਸ ਬੰਦੇ ਦਾ ਸੱਚ ਪਤਾ ਕੀ ਆਇਆ ਸਾਹਮਣੇ, ਕਿ ਇਸ ਬੰਦੇ ਦਾ ਸਟੈਂਡ ਹੀ ਕੋਈ ਨਹੀਂ ਹੈਗਾ। ਇਹ ਮਾਫੀ ਵੀ ਬਹੁਤ ਛੇਤੀ ਮੰਗਦਾ ਵਾ ਬੰਦਾ, ਫਿਰ ਬਹੁਤ ਛੇਤੀ ਮਾਫੀ ਮੰਗ ਜਾਂਦਾ ਵਾ। ਤੇ ਪਹਿਲਾਂ ਤਾਂ ਆਪਣੀ ਵੀਡੀਓ ਪਾਈ ਜਾਊਗਾ ਪਾਈ ਜਾਊਗਾ ਫੇਮ ਦੇ ਲਈ, ਫੇਮਸ ਹੋਣ ਲਈ। ਜਦੋਂ ਹਾਂ ਵੀ ਕੋਈ ਅੱਗੇ ਉਹ ਬੰਦਾ ਕੋਈ ਪਰਚਾ ਕਰਾਉਂਦਾ ਜਾਂ ਕੁਛ ਹੋਰ ਕਰਾਉਂਦਾ ਤਾਂ ਫਿਰ ਉਹਦੇ ਅਗਲੇ ਪੈਰੀ ਪੈ ਜਾਂਦਾ ਵਾ, ਫਿਰ ਮਾਫੀਆਂ ਵੀ ਮੰਗਣ ਲੱਗ ਜਾਂਦਾ ਵਾ। ਮੈਂ ਤੁਹਾਨੂੰ ਇਸ ਬੰਦੇ ਬਾਰੇ ਪਹਿਲਾਂ ਦੱਸ ਦਿੰਨਾ ਚਾਹੁੰਦਾ ਕਿ ਇਹ ਜਿਹੜਾ ਪੰਜਾਬੀ ਵਿਰਸਾ ਚੈਨਲ ਵਾਲਾ ਬੰਦਾ ਵਾ, ਸ਼ਾਇਦ ਇਹਦਾ ਨਾਮ ਮੱਖਣ ਆ ਮੈਨੂੰ ਲੱਗਦਾ। ਇਹਨੇ ਇੱਕ ਪਹਿਲਾਂ ਵੀ ਵੀਡੀਓ ਪਾਈ ਸੀਗੀ ਦੋ ਮਹੀਨੇ ਪਹਿਲਾਂ, ਮਲੋਟ ਤੋਂ ਨੇ ਆਪਣੇ ਚੌਧਰੀ ਕ੍ਰਿਸ਼ਨ ਲਾਲ ਜੀ, ਉਹਨਾਂ ਦੀ ਵੀ ਇੱਕ ਵੀਡੀਓ ਐਡਿਟ ਕਰਕੇ ਪਾਈ ਸੀ ਇਹਨੇ। ਆਪਸੀ ਭਾਈਚਾਰਾ ਖਰਾਬ ਕਰਨ ਲੱਗਿਆ ਸੀ ਇਹ, ਸਿੱਖਾਂ ਦਾ ਤੇ ਐਸਸੀ ਭਾਈਚਾਰੇ ਨੂੰ ਆਪਸ ਵਿੱਚ ਲੜਾਉਣ ਦੀ ਕੋਸ਼ਿਸ਼ ਚੱਲ ਰਹੀ ਸੀਗੀ। ਤੇ ਇਸ ਬੰਦੇ ਨੇ ਫਿਰ ਇੱਕ ਵੀਡੀਓ ਐਡਿਟ ਕਰਕੇ ਨਾ ਪਾਈ ਸੀਗੀ। ਜਦੋਂ ਫਿਰ ਆਪਣੇ ਚੌਧਰੀ ਸਾਹਿਬ ਗਏ ਨੇ ਪੁਲਿਸ ਸਟੇਸ਼ਨ, ਜਦੋਂ ਉਹਨੇ ਕਰਵਾਇਆ, ਇਹ ਬੰਦੇ ਨੇ ਵੀਡੀਓ ਡਿਲੀਟ ਕਰਤੀ ਆਪਣੀ, ਜਿਹੜੀ ਐਡਿਟ ਕਰਕੇ ਇਹਨੇ ਪਹਿਲਾਂ ਤਾਂ ਇੱਕ ਐਡਿਟ ਕਰਕੇ ਵੀਡੀਓ ਪਾਤੀ ਚੌਧਰੀ ਸਾਹਿਬ ਦੇ ਅਗੇਂਸਟ ਨਾਲ ਇੱਕ ਵੀਡੀਓ ਪਾਤੀ ਇਹਨੇ ਬੰਦੇ ਨੇ, ਮੱਖਣ ਜੀ ਦਾ ਨਾਮ ਮੈਂ ਲੈ ਰਿਹਾ ਪੰਜਾਬੀ ਵਿਰਸਾ ਚੈਨਲ ਵਾਲੇ ਦਾ, ਇਹਦਾ ਨਾਮ ਮੱਖਣ ਆ। ਇਹਨੇ ਇੱਕ ਦੋ ਮਹੀਨੇ ਪਹਿਲਾਂ ਵੀਡੀਓ ਪਾਈ ਚੌਧਰੀ ਸਾਹਿਬ ਦੀ ਐਡਿਟ ਕੀਤੀ ਹੋਈ, ਉਹਦੇ ਵਿੱਚ ਸਿੱਖਾਂ ਨੂੰ ਤੇ ਐਸਸੀ ਭਾਈਚਾਰੇ ਲੜਾਉਣ ਦੀ ਕੋਸ਼ਿਸ਼ ਕੀਤੀ ਗਈ। ਜਦੋਂ ਇਹਦੇ ਖਿਲਾਫ ਚੌਧਰੀ ਸਾਹਿਬ ਨੇ ਕੰਪਲੇਂਟ ਦਿੱਤੀ, ਇਹ ਵੀਡੀਓ ਡਿਲੀਟ ਕਰ ਗਿਆ ਮਾਫੀ ਮੰਗ ਕੇ। ਚਲੋ ਚੌਧਰੀ ਸਾਹਿਬ ਕਹਿੰਦੇ ਮੈਨੂੰ ਕਈ ਵਾਰ ਕਈ ਕਿਤੋਂ ਫੋਨ ਕਰਾਵੇ, ਕੋਈ ਕਿਤੋਂ ਫੋਨ ਕਰਾਵੇ। ਚਲੋ ਅਸੀਂ ਵੀ ਕਿਹਾ ਚਲੋ ਕੋਈ ਗੱਲ ਨਹੀਂ, ਬੰਦੇ ਨੂੰ ਗਲਤੀ ਹੋ ਗਈ, ਚਲੋ ਪਿੱਛੇ ਆਪਾਂ ਚਲੋ ਕੋਈ ਗੱਲ ਨਹੀਂ। ਫਿਰ ਉਹ ਉਹਨਾਂ ਨੇ ਕੰਪਲੇਂਟ ਚੱਲ ਰਹੀ ਹੈ, ਵੈਸੇ ਵੀ ਚੱਲ ਰਹੀ ਹੈ ਅਜੇ ਵੀ ਕੰਪਲੇਂਟ, ਪਰ ਇਹ ਵੀਡੀਓ ਡਿਲੀਟ ਕਰ ਗਿਆ। ਵੀਡੀਓ ਜਿਹੜੀ ਐਡਿਟ ਕਰਕੇ ਇਹਨੇ ਪਾਈ ਸੀ, ਠੀਕ ਨਹੀਂ, ਉਸ ਵੀਡੀਓ ਦੇ ਵਿੱਚ ਇਹ ਡਿਲੀਟ ਕਰਕੇ ਓਰੀਜਨਲ ਵੀਡੀਓ ਪਾਈ ਫਿਰ ਇਹਨੇ, ਤੇ ਫਿਰ ਮਾਫੀ ਵੀ ਮੰਗੀ ਇਹਨੇ ਚੌਧਰੀ ਸਾਹਿਬ ਤੋਂ।
ਤੇ ਇਹ ਬੰਦੇ ਨੇ ਤਿੰਨ ਚਾਰ ਦਿਨ ਪਹਿਲਾਂ ਵੀ ਮੇਰੇ ਤੇ ਵੀ ਇੱਕ ਵੀਡੀਓ ਪਾਈ ਸੀ, ਕੋਈ ਚੱਕਰ ਨਹੀਂ, ਪਾ ਲੈਣ ਤੋਂ ਕੋਈ ਗੱਲ ਨਹੀਂ। ਮੈਂ ਇਹਦਾ ਬੰਦੇ ਦਾ ਸਟੈਂਡ ਪਤਾ ਲੱਗ ਗਿਆ ਕਿ ਇਹਦਾ ਸਟੈਂਡ ਕੋਈ ਨਹੀਂ ਹੈਗਾ, ਬਸ ਸਿਰਫ ਫੇਮ ਫੇਮਸ ਲਈ ਉਹ ਭੱਜਿਆ ਫਿਰਦਾ ਇਹ, ਕਿ ਜਦੋਂ ਭੀੜ ਪੈਂਦੀ ਆ ਫਿਰ ਮੁੜ ਕੇ ਮਾਫੀ ਮੰਗਣ ਲੱਗ ਜਾਂਦਾ। ਫਿਰ ਜਦੋਂ ਥਾਣੇ ਜਾਂਦਾ ਅਗਲਾ ਇਹਦੀ ਸੱਚ ਇਹਦਾ ਸੱਚ ਸਾਹਮਣੇ ਲੈ ਕੇ ਆਉਂਦਾ ਇਹਦੇ, ਫਿਰ ਮਾਫੀਆਂ ਮੰਗਦੇ ਆ ਬੰਦੇ। ਚਲੋ ਮੇਰੇ ਤੇ ਪਾਈ ਕੋਈ ਚੱਕਰ ਨਹੀਂ ਹੈਗਾ, ਪਰ ਜਿਹੜਾ ਮੈਂ ਆਹ ਡਿਸਕ੍ਰਿਪਸ਼ਨ ਚ ਉੱਪਰ ਲਿਖਿਆ ਅਕਾਲੀ ਸ਼ਬਦ, ਪਹਿਲਾਂ ਤੁਸੀਂ ਇੱਕ ਆਹ ਵੀਡੀਓ ਇਹਨੇ ਕੱਲ ਪਾਈ ਆ, ਇਹ ਆਹ ਵੀਡੀਓ ਸੁਣੋ ਇਹਦੀ। ਮੈਂ ਤੁਹਾਨੂੰ ਪਹਿਲਾਂ ਦੱਸ ਦਵਾਂ ਕਿ ਇਹ ਬੰਦਾ ਜਿਹੜਾ ਵਾ ਇਹ ਅੰਮ੍ਰਿਤਪਾਲ ਦਾ ਬਾਹਲਾ ਹੀ ਵੱਡਾ ਸਪੋਰਟਰ ਲੱਗਦਾ ਮੈਨੂੰ, ਇਹ ਬਾਹਲਾ ਵੱਡਾ ਸਪੋਰਟਰ। ਜਿਵੇਂ ਉਹ ਵੀ ਆਪਣੇ ਕਹੇ ਬਚਨਾਂ ਤੋਂ ਭੱਜ ਗਿਆ ਸੀ, ਇਹ ਵੀ ਭੱਜ ਜਾਂਦਾ ਵਾ ਟਾਈਮ ਆਉਣ ਤੇ, ਮਾਫੀਆਂ ਮੰਗ ਜਾਂਦਾ, ਜਦ ਵੀ ਜਦ ਹੀ ਮੰਗ ਜਾਂਦਾ ਇਹ ਵੀ ਮਾਫੀ। ਜਿੱਦਾਂ ਅੰਮ੍ਰਿਤਪਾਲ ਵੀ ਆਪਣੇ ਕਹੇ ਬਚਨਾਂ ਦੇ ਉੱਪਰ ਮੁੱਕਰ ਗਿਆ ਸੀਗਾ, ਇਹ ਵੀ ਜਦੇ ਮੁੱਕਰ ਜਾਂਦਾ ਵਾ, ਜਦੋਂ ਭੀੜ ਪੈਂਦੀ ਹੈ ਨਾ ਇਹ ਵੀ ਜਦੇ ਮੁੱਕਰ ਜਾਂਦਾ ਬੰਦਾ। ਪਹਿਲਾਂ ਤੁਸੀਂ ਆਹ ਵੀਡੀਓ ਸੁਣੋ ਇਹਦੀ, ਇਹ ਕਹਿ ਕੀ ਰਿਹਾ, ਫਿਰ ਮੈਂ ਤੁਹਾਨੂੰ ਅੱਗੇ ਦੀ ਗੱਲਬਾਤ ਕਰਦਾ।
ਮੇਰਾ ਵਿਸ਼ਾ ਸੀ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਆਪਦੇ ਭਰਾ ਦੇ ਭੋਗ ਤੇ ਆਇਆ, ਉਹਨੂੰ ਬੋਲਣ ਦੀ ਆਜ਼ਾਦੀ ਆ ਕਿ ਭਾਈ ਉਹਨੇ ਸੰਘਰਸ਼ ਕੀਤਾ ਤੇ ਉਹ ਕੌਮ ਦੀ ਖਾਤਰ ਆ ਤੇ ਉਹ ਬੋਲੇ, ਚਲੋ ਜੋ ਵੀ ਬੋਲੇ ਅਸੀਂ ਉਹਦਾ ਸਿਰ ਮੱਥੇ ਸਹਿ ਲਾਂਗੇ, ਜੇ ਸਾਨੂੰ ਕੁਝ ਬੋਲ ਵੀ ਦਊਗਾ ਅਸੀਂ ਉਹਦਾ ਸਿਰ ਮੱਥੇ ਸਹਿ ਲਾਂਗੇ। ਪਰ ਇੱਕ ਬਿਕਰਮਜੀਤ ਸਿੰਘ ਮਜੀਠੀਏ ਵਰਗਾ ਚੱਕ ਕੇ ਮੂੰਹ ਉੱਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਖਿਲਾਫ ਬੋਲੇ, ਦੱਸੋ ਇਹ ਸੋਹਣਾ ਗਾ ਇਹ ਭੋਗ ਤੇ ਇਹੋ ਜਿਹੀਆਂ ਗੱਲਾਂ? ਹੁਣ ਮੈਂ ਤਾਂ ਇੱਕ ਗੱਲ ਕਹੂੰਗਾ ਸਾਰਿਆਂ ਨੂੰ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਨਾ ਇੱਕ ਤਖਤੀ ਲੈ ਲਓ, ਆਪਾਂ ਬਣਾ ਲਓ, ਉੱਤੇ ਨਾਂ ਲਿਖ ਦਿਓ ਤੇ ਸਾਰਾ ਜਿੰਨਾ ਬਾਦਲ ਕਾ ਲਾਣਾ ਸਾਰਿਆਂ ਦੇ ਗਲਾਂ ਦੇ ਵਿੱਚ ਪਾ ਦਿਓ। ਇਹਨਾਂ ਨੂੰ ਨਾ ਤਾਂ ਇਹਨਾਂ ਨੂੰ ਬੋਲਣ ਦੀ ਲੋੜ ਪਵੇ, ਨਾ ਇਹਨਾਂ ਨੂੰ ਕੋਈ ਵਿਰੋਧ ਕਰਨ ਦੀ ਲੋੜ ਪਵੇ। ਇਹ ਤਖਤੀ ਲਿਖ ਕੇ ਇਹਨਾਂ ਦੇ ਨਾ ਬਾਦਲ ਕੇ ਲਾਣੇ ਦੇ ਸਾਰਿਆਂ ਦੇ ਗਲਾਂ ਦੇ ਵਿੱਚ ਲਮਕਾ ਦਿਓ ਜਿੰਨੇ ਹੈਗੇ ਨੇ ਇਹ। ਲੈ ਭਾਈ ਤੁਹਾਡਾ ਵਿਰੋਧ ਆ, ਉੱਤੇ ਲਿਖ ਦਿਓ ਅਸੀਂ ਅੰਮ੍ਰਿਤਪਾਲ ਸਿੰਘ ਦਾ ਵਿਰੋਧ ਕਰਦੇ ਆ। ਇਹ ਲਿਖਦੇ ਤਖਤੀਆਂ ਪਾ ਦਿਓ ਬਾਦਲ ਕੇ ਲਾਣੇ ਦੇ ਸਾਰਿਆਂ ਦੇ। ਬਿਕਰਮਜੀਤ ਸਿੰਘ ਮਜੀਠੀਏ ਦੇ ਪਾ ਦਿਓ ਵੱਡੀ, ਉਹ ਤੋਂ ਵੱਡੀ ਪਾ ਦਿਓ ਸੁਖਬੀਰ ਬਾਦਲ ਦੇ, ਉਹ ਤੋਂ ਵੱਡੀ ਪਾ ਦਿਓ ਵਿਰਸਾ ਸਿੰਘ ਵਲਟੋਹੇ ਦੇ। ਵਿਰਸਾ ਸਿੰਘ ਵਲਟੋਹੇ ਦਾ ਸਿਰ ਤੇ ਵੀ ਲਿਖ ਦਿਓ ਇਸ ਤਰ੍ਹਾਂ ਦਾ ਕੋਈ ਪੱਟੀ ਬੰਨ੍ਹ ਦਿਓ ਉਹਦੇ ਸਿਰ ਤੇ ਵੀ ਲਿਖ ਦਿਓ ਉਹਦੇ ਤਾਂ। ਇਹ ਐਡੇ ਹਰਾਮ ਦੇ ਨੇ ਇਹ ਅਕਾਲੀ। ਤੇ ਤੁਸੀਂ ਅਕਾਲੀ ਸ਼ਬਦ
ਸੁਣ ਲਿਆ ਬਾਈ ਤੁਸੀਂ ਇਹ ਕੀ ਕਹਿ ਰਿਹਾ ਕਿ ਐਡੇ ਹਰਾਮ ਦੇ ਨੇ ਇਹ ਅਕਾਲੀ।
ਮੈਂ ਇੱਕ ਚੀਜ਼ ਪੁੱਛਣੀ ਚਾਹੁੰਦਾ ਕਿ ਅਕਾਲੀ ਦਲ ਜਿਹੜਾ ਕਿਸੇ ਦੀ ਜੱਦੀ ਪਾਰਟੀ ਤਾਂ ਹੈ ਨਹੀਂ ਕੀ, ਇਹ ਸਾਡੇ ਵੱਡ ਵਡੇਰਿਆਂ ਨੇ ਆਪਣੇ ਖੂਨ ਨਾਲ ਸੀਂਚੀ ਹੋਈ ਪਾਰਟੀ ਆ ਇਹ। ਸਾਡੇ ਵੱਡ ਵਡੇਰਿਆਂ ਨੇ ਕੁਰਬਾਨੀਆਂ ਦਿੱਤੀਆਂ, ਸਾਡੇ ਗੁਰੂਆਂ ਨੇ ਕੁਰਬਾਨੀਆਂ ਦਿੱਤੀਆਂ, ਫੇਰ ਅਕਾਲੀ ਦਲ ਹੋਂਦ ਚ ਆਇਆ ਵਾ। ਫੇਰ ਅਕਾਲੀ, ਜਿਹੜਾ ਅਕਾਲੀ ਸ਼ਬਦ ਆ ਨਾ, ਇਹਦਾ ਮਤਲਬ ਹੈਗਾ ਸਿਰਫ ਅਕਾਲ ਪੁਰਖ ਤੋਂ ਡਰਨ ਵਾਲਾ। ਅਕਾਲੀ, ਅਕਾਲੀ ਦਾ ਮਤਲਬ ਸਿਰਫ ਅਕਾਲ ਪੁਰਖ ਤੋਂ ਡਰਨ ਵਾਲਾ, ਚੜ੍ਹਦੀ ਕਲਾ, ਇਹਦਾ ਮਤਲਬ ਇਹ ਆ ਅਕਾਲੀ ਦਾ। ਤੇ ਇਹ ਹਰਾਮ ਦੇ ਦੱਸ ਰਿਹਾ ਵਾ ਅਕਾਲੀ ਕਿ ਹਰਾ ਐਡੇ ਹਰਾਮ ਦੇ ਨੇ ਅਕਾਲੀ। ਇਹਨੂੰ ਕਿਹਨੇ ਅਧਿਕਾਰ ਦਿੱਤਾ ਕਿ ਅਕਾਲੀ ਸ਼ਬਦ ਨੂੰ ਇਹ ਗਾਲ ਕੱਢੇ? ਮੈਨੂੰ ਇਹ ਦੱਸੇ, ਕਿਹਨੇ ਇਹਨੂੰ ਅਧਿਕਾਰ ਦਿੱਤਾ ਕਿ ਅਕਾਲੀ ਸ਼ਬਦ ਨੂੰ ਇਹ ਗਾਲ ਕੱਢੇ? ਇਹ ਸਰੇਆਮ ਅਕਾਲੀ ਨੂੰ ਕਹਿ ਰਿਹਾ ਵਾ ਕਿ ਐਡੇ ਹਰਾਮ ਦੇ ਨੇ ਅਕਾਲੀ। ਇਹਨਾਂ ਨੂੰ ਸ਼ਰਮ ਨਹੀਂ ਆਉਂਦੀ ਅੰਮ੍ਰਿਤਪਾਲ ਦੇ ਇਹਨਾਂ ਨੂੰ ਸਪੋਰਟਰਾਂ ਨੂੰ, ਇਹਨਾਂ ਨੂੰ ਜਮਾਂ ਹੀ ਸ਼ਰਮ ਨਹੀਂ ਹੈਗੀ ਕਿ ਇਹ ਕੀ ਬੋਲ ਰਹੇ ਆ, ਕੀ ਕਰ ਰਹੇ ਆ। ਫਿਰ ਮੁੜ ਕੇ ਜਦੋਂ ਭੀੜ ਪੈਂਦੀ ਆ, ਮੁੜ ਕੇ ਜਦੋਂ ਬੰਦਾ ਪਰਚਾ ਕਰਾਉਂਦਾ, ਫਿਰ ਮੁੜ ਕੇ ਪੈਰੀਂ ਪੈ ਜਾਂਦੇ ਨੇ, ਫਿਰ ਲੱਤਾਂ ਭਾਰ ਨਹੀਂ ਝੱਲਦੀਆਂ। ਆ ਪਿਛਲੀ ਵਾਰ ਚੌਧਰੀ ਸਾਹਿਬ ਤੋਂ ਪੁੱਛੋ ਇਹਨੇ ਕਿਵੇਂ ਮਾਫੀ ਮੰਗੀ ਸੀਗੀ, ਕਿਵੇਂ ਵੀਡੀਓ ਪਹਿਲਾਂ ਐਡਿਟ ਕਰਕੇ ਪਾਤੀ ਚੌਧਰੀ ਸਾਹਿਬ ਦੀ, ਫਿਰ ਬਾਅਦ ਚੋਂ ਮਾਫੀ ਮੰਗੀ ਤੇ ਵੀਡੀਓ ਡਿਲੀਟ ਕਰਕੇ ਓਰੀਜਨਲ ਵੀਡੀਓ ਪਾਈ ਫਿਰ ਇਹਨੇ। ਫਿਰ ਜਦ ਤੁਹਾਡੀਆਂ ਲੱਤਾਂ ਭਾਰ ਨਹੀਂ ਝੱਲਦੀਆਂ, ਤੁਸੀਂ ਫਿਰ ਕਰਦੇ ਕਾਹਤੋਂ ਐਡੇ ਐਡੇ ਪੁੱਠੇ ਸਿੱਧੇ ਕੰਮ? ਹੁਣ ਇਹ ਸ਼ਰੇਆਮ ਹਰਾਮ ਦੇ ਦੱਸਣ ਲੱਗਿਆ ਹੋਇਆ ਅਕਾਲੀ। ਬਾਈ ਸਾਡੇ ਵੱਡ ਵੱਡੇ ਠੀਕ ਨਹੀਂ। ਮੈਂ ਇੱਕ ਚੀਜ਼ ਹੋਰ ਤੁਹਾਨੂੰ ਇੱਥੇ ਇੱਕ ਵੀਡੀਓ ਹੋਰ ਸੁਣਾ ਦਵਾਂ ਇਸ ਤੋਂ ਪਹਿਲਾਂ ਕਿ ਕੱਲ ਨੂੰ ਇਹ ਸਾਰਿਆਂ ਨੇ ਪਤਾ ਕੀ ਕਰਨਾ ਵਾ ਕਿ ਰਣਜੋਧ ਅਕਾਲੀ ਦਲ ਦਾ ਦੁੱਖ, ਰਣਜੋਧ ਨੂੰ ਅਕਾਲੀ ਦਲ ਦਾ ਬਾਹਲਾ ਦੁੱਖ ਲੱਗਿਆ ਕਿ ਅਕਾਲੀ ਹਾਂ ਵੀ ਸੁਖਬੀਰ ਬਾਦਲ ਦੇ ਬੰਦੇ ਨੇ ਇਹ ਰਣਜੋਧ ਹੋਣੀਂ। ਕੱਲ ਨੂੰ ਇਹ ਸਾਡੇ ਤੇ ਇਲਜ਼ਾਮ ਲਾ ਦੇਣਗੇ ਕਿ ਬਿਕਰਮ ਮਜੀਠੀਆ, ਸੁਖਬੀਰ ਬਾਦਲ ਤੇ ਵਿਰਸੇ ਵਲਟੋਹੇ ਦਾ ਖਾਸ ਆ ਰਣਜੋਧ। ਪਹਿਲਾਂ ਮੈਂ ਤੁਹਾਨੂੰ ਇੱਕ ਵੀਡੀਓ ਹੋਰ ਸੁਣਾ ਦਵਾਂ, ਜੇ ਕੱਲ ਨੂੰ ਤੁਸੀਂ ਮੇਰੇ ਤੇ ਆਰੋਪ ਲਾਉਂਦੇ ਹੋ ਫਿਰ ਮੇਰੀ ਆਹ ਵੀ ਵੀਡੀਓ ਦੇਖ ਲਓ।
ਬੜਾ ਨਿੱਜੀ ਸਵਾਲ ਹੈ ਤੁਹਾਡਾ, ਵੈਸੇ ਪੁੱਛਣਾ ਨਹੀਂ ਚਾਹੀਦਾ, ਤੁਹਾਡਾ ਅਧਿਕਾਰ ਹੈ ਇਹ ਜਿਹੜਾ ਕਿ ਤੁਸੀਂ ਇਸ ਤੋਂ ਪਹਿਲਾਂ ਕਿਸ ਇਸ ਇਲੈਕਸ਼ਨ ਤੋਂ ਪਹਿਲਾਂ, ਬੜਾ ਨਿੱਜੀ ਸਵਾਲ ਹੈ ਤੁਹਾਡਾ, ਵੈਸੇ ਪੁੱਛਣਾ ਨਹੀਂ ਚਾਹੀਦਾ, ਤੁਹਾਡਾ ਅਧਿਕਾਰ ਹੈ ਇਹ ਜਿਹੜਾ ਕਿ ਤੁਸੀਂ ਇਸ ਤੋਂ ਪਹਿਲਾਂ ਕਿਸ ਪੋਲੀਟੀਕਲ ਪਾਰਟੀ ਨਾਲ ਇਨਕਲਾਈਨਡ ਰਹੇ ਹੋ ਅੰਮ੍ਰਿਤਪਾਲ ਸਿੰਘ ਹੋਣਾਂ ਦੇ ਇੰਡੀਆ ਆਉਣ ਤੋਂ ਪਹਿਲਾਂ?
ਇੱਕ ਮਿੰਟ,
ਨਹੀਂ, ਅਸੀਂ ਤੇ ਜ਼ਿਆਦਾ ਅਕਾਲੀ ਦਲ ਨਹੀਂ ਕਰਦੇ ਰਹੇ, ਅਕਾਲੀ ਰਹੇ ਹਾਂ।
ਅਕਾਲੀ ਰਹੇ ਹੋ ਤੁਸੀਂ।
ਸਤਾਰਾਂ ਚ ਅਸੀਂ ਆਮ ਆਦਮੀ ਪਾਰਟੀ ਨੂੰ ਸਪੋਰਟ ਕੀਤੀ ਆ, ਤੇ ਉਦੋਂ ਵੀ ਲੋਕ ਸਾਰੇ ਜਿਹੜੇ
ਪਰਿਵਾਰ ਤੁਹਾਡਾ ਇਤਿਹਾਸਕ ਤੌਰ ਤੇ ਅਕਾਲੀ ਰਿਹਾ,
ਆ ਸਾਡਾ ਅਕਾਲੀ ਰਿਹਾ ਜੀ, ਅਸੀਂ ਗੁਰਸਿੱਖ ਪਰਿਵਾਰ ਆ, ਅਕਾਲੀ ਰਹੇ ਆ। ਤੇ ਇਹ ਇਹ ਚੀਜ਼ ਹੈ ਕਿ ਅਸੀਂ ਖਾਲੜਾ ਦੇ ਟਾਈਮ ਤੇ ਸ਼ਾਇਦ ਅਸੀਂ ਤੇ ਇੱਥੇ ਨਹੀਂ ਸੀਗੇ, ਉਹ ਉਹਨਾਂ ਦੇ ਚਾਚਾ ਜੀ ਸ਼ਾਇਦ ਡਿੰਪੇ ਨਾਲ ਸਪੋਰਟ ਕੀਤੀ ਆ ਉਸ ਟਾਈਮ ਤੇ, ਉਹਦੀ ਉਹਦੀ ਅਸੀਂ ਮਾਫੀ ਵੀ ਚਾਹੁੰਦੇ ਹਾਂ।
ਮਾਫੀ ਚਾਹੁੰਦੇ ਹੋ।
ਹਾਂਜੀ।
ਸਿਰ ਤੇ ਵੀ ਲਿਖਦੇ ਉਹਦੇ ਤਾਂ। ਇਹ ਐਡੇ ਹਰਾਮ ਦੇ ਨੇ ਇਹ ਅਕਾਲੀ। ਤੇ ਤੁਸੀਂ ਅਕਾਲੀ
ਹੁਣ ਮੈਂ ਤੁਹਾਨੂੰ ਤਾਂ ਪੁੱਛਣੀ ਚਾਹੁੰਦਾ ਕਿ ਇਹ ਇੱਕ ਪਾਸੇ ਦੇਖੋ, ਕੱਲ ਨੂੰ ਤੁਸੀਂ ਜੇ ਮੇਰੇ ਤੇ ਇਲਜ਼ਾਮ ਲਾਓਗੇ ਕਿ ਮੈਂ ਸੁਖਬੀਰ ਬਾਦਲ ਦੇ ਨਾਲ ਆ, ਜਾਂ ਮੈਂ ਆਪਣੇ ਵਿਕਰਮ ਮਜੀਠੀਏ ਦੇ ਨਾਲ ਆ, ਜਾਂ ਮੈਂ ਆਪਣੇ ਵਿਰਸੇ ਵਲਟੋਹੇ ਨਾਲ ਆ, ਫਿਰ ਇਹ ਅੰਮ੍ਰਿਤਪਾਲ ਦੇ ਪਿਤਾ ਦੀ ਵੀ ਆਪਣੇ ਇੰਟਰਵਿਊ ਸੁਣ ਲਿਓ, ਫਿਰ ਉਹਨਾਂ ਨੂੰ ਤੁਸੀਂ ਕੀ ਕਹੋਗੇ? ਮੈਨੂੰ ਇਹ ਦੱਸ ਦਵੇ, ਇਹ ਪੰਜਾਬੀ ਵਿਰਸਾ ਚੈਨਲ ਵਾਲਾ ਮੈਨੂੰ ਇੱਕ ਚੀਜ਼ ਦੱਸ ਦਵੇ ਕਿ ਅਕਾਲੀ ਸ਼ਬਦ ਨੂੰ ਜਿਹੜਾ ਇਹ ਗਾਲ ਕੱਢ ਰਿਹਾ ਕਿ ਹਰਾਮ ਦੇ ਦੱਸ ਰਿਹਾ ਅਕਾਲੀ, ਇਹ ਕੀ ਦੇਖ ਕੇ ਆਹ ਚੀਜ਼ਾਂ ਬੋਲੀਆਂ ਨੇ? ਇਹਨੂੰ ਇਤਿਹਾਸ ਨਹੀਂ ਪਤਾ ਅਕਾਲੀ ਦਲ ਦਾ ਕੀ ਆ। ਸਾਡੇ ਵੱਡ ਵਡੇਰਿਆਂ ਨੇ ਖੂਨ ਡੋਲਿਆ ਯਾਰ, ਕੁਰਬਾਨੀਆਂ ਦਿੱਤੀਆਂ ਨੇ, ਫੇਰ ਅਕਾਲੀ ਦਲ ਹੋਂਦ ਚ ਆਇਆ ਵਾ। ਤੁਸੀਂ ਦੇਖੋ, ਇਹ ਬੰਦਾ ਅੰਮ੍ਰਿਤਪਾਲ ਦਾ ਸਪੋਰਟਰ ਸਿਰਫ ਇੱਕ ਅੰਮ੍ਰਿਤਪਾਲ ਨੂੰ ਫੋਕੀਆਂ ਫੜਾਂ ਦੇ ਵਿੱਚ ਹੀ ਉੱਪਰ ਚੱਕਣ ਲਈ ਅਕਾਲੀ ਸ਼ਬਦ ਦਾ ਕਿੱਥੇ ਤੱਕ ਯੂਜ਼ ਕਰ ਰਿਹਾ ਵਾ। ਫੇਰ ਜਦੋਂ ਕਾਰਵਾਈ ਹੁੰਦੀ ਆ, ਫੇਰ ਮਾਫੀਆਂ ਮੰਗਦੇ ਨੇ ਇਹ। ਜਿੱਦਾਂ ਪਹਿਲਾਂ ਮੈਂ ਤੁਹਾਨੂੰ ਦੱਸੀ ਚੌਧਰੀ ਸਾਹਿਬ ਵਾਲੀ ਗੱਲ ਕਿ ਪਹਿਲਾਂ ਚੌਧਰੀ ਸਾਹਿਬ ਦੀ ਵੀਡੀਓ ਪਾਤੀ, ਜਦੋਂ ਉਹ ਪਰਚਾ ਕਰਾਉਣ ਗਏ ਬਾਅਦ ਚੋਂ ਮਾਫੀ ਮੰਗਦਾ ਫਿਰਦਾ ਸੀ ਇਹ। ਇਹੀ ਬੰਦਾ ਮੱਖਣ ਨਹੀਂ ਮੰਗਦਾ ਸੀ, ਕਹਿ ਦੇਵੇ ਕਿ ਨਹੀਂ ਮੰਗੀ ਮਾਫੀ, ਕਹੇ LIVE ਹੋ ਕੇ ਕਿ ਨਹੀਂ ਮੰਗੀ ਮਾਫੀ ਤਾਂ ਚੌਧਰੀ ਸਾਹਿਬ ਤੋਂ। ਮੈਂ ਚੌਧਰੀ ਸਾਹਿਬ ਅਜੇ ਵਿੱਚ ਆਉਂਦੇ ਮੈਂ LIVE 'ਚ ਵੀ ਲੈ ਲੂੰਗਾ, ਪੁੱਛ ਲੈਨੇ ਆ ਕਿ ਕੀ ਗੱਲਬਾਤ ਹੋਈ ਸੀ, ਇੱਕ ਮਿੰਟ ਦੇਖ ਹੀ ਲੈਨੇ ਆ। ਫਿਰ ਤੁਸੀਂ ਮਾਫੀਆਂ ਮੰਗਦੇ ਹੋ, ਹੁਣ ਤੁਸੀਂ ਆ ਸਰੇਆਮ ਬੰਦਾ ਅਕਾਲੀਆਂ ਨੂੰ ਗਾਲਾਂ ਕੱਢਣ ਲੱਗਿਆ ਹੋਇਆ ਅਕਾਲੀ ਸ਼ਬਦ ਨੂੰ। ਜਿੱਦਣ ਤੁਹਾਡੇ ਅੰਮ੍ਰਿਤਪਾਲ ਦਾ ਪਰਿਵਾਰ ਕਾਂਗਰਸ 'ਚ ਸੀਗਾ ਉਦੋਂ ਨਹੀਂ ਤੁਹਾਨੂੰ ਯਾਦ ਆਈ ਇਹ ਕੁਛ? ਕਾਂਗਰਸ ਨੇ ਚੁਰਾਸੀ ਕਰਤੀ, ਹੋਰ ਕਰਤਾ ਇੰਨਾ ਕੁਛ, ਸਿੱਖਾਂ ਦਾ ਕਤਲੇਆਮ ਤੱਕ ਹੋਇਆ, ਬੇਅਦਬੀ ਹੋਈ, ਸਾਡੇ ਦਰਬਾਰ ਸਾਹਿਬ ਤੇ ਹਮਲਾ ਹੋਇਆ। ਕਾਂਗਰਸ ਨੂੰ ਤਾਂ ਤੁਸੀਂ ਕਦੇ ਨਹੀਂ ਕੁਛ ਕਿਹਾ ਹੈਗਾ, ਕਿਉਂਕਿ ਉਹ ਤੁਹਾਡੇ ਅੰਮ੍ਰਿਤਪਾਲ ਦੇ ਪਰਿਵਾਰ ਦੀ ਪਾਰਟੀ ਆ ਰਹੀ ਆ, ਪਰਿਵਾਰ ਰਿਹਾ ਆ ਕਾਂਗਰਸ ਦੇ ਵਿੱਚ। ਉੱਨੀ ਤੋਂ ਬਾਅਦ ਤੁਹਾਨੂੰ ਆਪਣੇ ਸਾਰਾ ਕੁਝ ਯਾਦ ਆ ਗਿਆ। ਉਦੋਂ ਤੁਸੀਂ ਇਹ ਕਾਂਗਰਸ ਉਹਨਾਂ ਨੂੰ ਕਿਉਂ ਨਹੀਂ, ਉਹਦਾ ਉਹ ਆਪਣੇ ਅੰਮ੍ਰਿਤਪਾਲ ਦੇ ਪਰਿਵਾਰ ਤੇ ਕਿਉਂ ਨਹੀਂ ਤੁਸੀਂ ਚੱਕਦੇ ਉਂਗਲਾਂ? ਕਾਂਗਰਸ ਦਾ ਨਾਮ ਕਿਉਂ ਨਹੀਂ ਲੈਂਦੇ ਤੁਸੀਂ? ਤੁਸੀਂ ਅਕਾਲੀਆਂ ਨੂੰ ਹਰਾਮ ਦੇ ਦੱਸਣ ਲੱਗੇ ਹੋਏ ਹੋ। ਸ਼ਰੇਆਮ ਬੰਦਾ ਅਕਾਲੀਆਂ ਨੂੰ ਗਾਲਾਂ ਕੱਢਣ ਲੱਗਿਆ ਹੋਇਆ ਹਰਾਮ ਦੇ ਕਹਿ ਕੇ ਦੱਸ। ਮੈਂ ਕਹਿੰਦਾ ਅਕਾਲੀ ਦਲ ਦੇ ਲੀਡਰ ਕਿੱਥੇ ਨੇ? ਅਕਾਲੀ ਦਲ ਪਾਰਟੀ ਦੇ ਮੈਂਬਰ ਕਿੱਥੇ ਨੇ? ਕਿ ਇਹੋ ਜਿਹੇ ਬੰਦੇ ਤੇ ਕਾਰਵਾਈ ਕਿਉਂ ਨਹੀਂ ਕਰਦੇ? ਜਣਾ ਖਣਾ ਉੱਠ ਕੇ ਅੱਜ ਅਕਾਲੀ ਸ਼ਬਦ ਦੇ ਉੱਪਰ ਉਂਗਲਾਂ ਚੱਕ ਰਿਹਾ ਵਾ, ਦੱਸੋ।
ਹੁਣ ਜਿਹੜਾ ਤੁਸੀਂ ਅਕਾਲੀ ਦਲ ਬਣਾਉਣ ਲੱਗੇ ਹੋ, ਉਹ ਕਿਹੜਾ ਹੋਊਗਾ, ਮੈਨੂੰ ਇਹ ਵੀ ਦੱਸ ਦੇਣ। ਜਿਹੜਾ ਅੰਮ੍ਰਿਤਪਾਲ ਅਕਾਲੀ ਦਲ ਬਣਾਉਣ ਲੱਗਿਆ ਵਾ ਨਵਾਂ, ਉਹ ਕਿਹੜਾ ਅਕਾਲੀ ਦਲ ਹੋਊਗਾ, ਮੈਨੂੰ ਉਹ ਵੀ ਦੱਸ ਦਿਓ। ਉਹ ਕਿਹੜਾ ਆਈ I S I ਮਾਰਕਾ ਹੋਊਗਾ, ਮੈਨੂੰ ਇਹ ਵੀ ਦੱਸ ਦਿਓ। ਜਿਹੜਾ ਅਕਾਲੀ ਦਲ ਤੁਸੀਂ ਬਣਾਉਣ ਲੱਗੇ ਹੋ, ਤੁਹਾਡਾ ਅੰਮ੍ਰਿਤਪਾਲ ਬਣਾਉਣ ਲੱਗਿਆ, ਉਹ ਅਕਾਲੀ ਦਲ ਕਿੰਨਾ ਕੁ I S I ਮਾਰਕਾ ਹੋਊਗਾ, ਮੈਨੂੰ ਇਹ ਵੀ ਦੱਸ ਦਿਓ। ਉਹਦੇ ਤੇ ਕਿਤੇ ਕਿਸੇ ਨੇ ਮੋਹਰ ਲਾਤੀ ਕਿ ਇਹੀ ਸੱਚਾ ਵਾ? ਤੁਸੀਂ ਅਕਾਲੀ ਸ਼ਬਦ ਨੂੰ ਗਾਲ ਕੱਢਣ ਲੱਗੇ ਹੋਏ ਹੋ, ਅਕਾਲੀਆਂ ਨੂੰ ਗਾਲ ਕੱਢਣ ਲੱਗੇ ਹੋਏ ਹੋ। ਫਿਰ ਮਾਫੀ ਵੀ ਜਦੇ ਮੰਗ ਲੈਣੀ ਆ ਆਪਾਂ, ਫਿਰ ਲੱਤਾਂ ਭਾਰ ਵੀ ਨਹੀਂ ਚੱਲਦੀਆਂ ਆਪਣੀਆਂ, ਜਦੇ ਮਾਫੀ ਮੰਗ ਲੈਣੀ ਆ। ਦੱਸ ਹਰਿਆਂ ਬੰਦਾ ਹਰਾਮ ਦੇ ਦੱਸਣ ਲੱਗਿਆ ਹੋਇਆ ਉਹਨਾਂ ਨੂੰ ਆ। ਮੈਂ ਤਾਂ ਹੀ ਉਹਦੇ ਅੰਮ੍ਰਿਤਪਾਲ ਦੇ ਪਿਤਾ ਦੀ ਵੀ ਤਾਂ ਹੀ ਸੁਣਾਈ ਆ ਬਾਈਟ। ਕੱਲ ਨੂੰ ਮੈਨੂੰ ਨਾ ਕਹਿ ਦੇਣ ਕਿ ਭਾਈ ਤੂੰ ਇਹ 'ਚ ਆ, ਤੂੰ ਉਹ 'ਚ, ਫਿਰ ਮੇਰੇ ਤੇ ਇਲਜ਼ਾਮ ਲਾਓਗੇ। ਪਹਿਲਾਂ ਇਹਨਾਂ ਦਾ ਪਰਿਵਾਰ ਵੀ ਦੇਖ ਲਿਓ, ਉਹ ਸਾਰੇ ਪਾਸੇ ਹੀ ਰਹਿ ਚੁੱਕੇ ਨੇ ਕਿ ਅਕਾਲੀ ਦਲ ਵਿੱਚ ਵੀ ਰਹੇ ਆ, ਕਾਂਗਰਸ ਨੂੰ ਵੀ ਵੋਟਾਂ ਪਾਈਆਂ, ਆਪ ਨੂੰ ਵੀ ਪਾਈਆਂ, ਛੱਡੀ ਹੋਈ ਨਹੀਂ ਕੋਈ ਪਾਰਟੀ। ਤਾਂ ਹੀ ਮੈਂ ਬਿਆਨ ਸੁਣਾਇਆ ਵਾ। ਹੁਣ ਆਪਣਾ ਨਵਾਂ ਅਕਾਲੀ ਦਲ I S I ਮਾਰਕਾ ਬਣਾਉਣ ਲੱਗੇ ਆ। ਉਹਦਾ ਚੋਣ ਨਿਸ਼ਾਨ ਸ਼ਾਇਦ ਮੈਨੂੰ ਲੱਗਦਾ ਰੇੜਾ ਰੱਖਣਗੇ, ਰੇੜਾ ਮੈਨੂੰ ਲੱਗਦਾ ਉਹਦਾ ਚੋਣ ਨਿਸ਼ਾਨ ਰੇੜਾ ਰੱਖਣਗੇ, ਜਿਹੜਾ ਨਵਾਂ ਅਕਾਲੀ ਦਲ ਇਹ ਬਣਾਉਣ ਲੱਗੇ ਆ। ਫਿਰ ਤੂੰ ਮੇਰੇ ਨਹੀਂ, ਇਹ ਇਹਨੇ ਮੇਰੇ ਤੇ ਵੀ ਪਾਈ ਵੀਡੀਓ, ਕੋਈ ਗੱਲ ਨਹੀਂ, ਮੈਂ ਕਿਹਾ ਪਾ ਲੈਣ ਦੋ, ਕੋਈ ਗੱਲ ਨਹੀਂ। ਜੇ ਬੰਦੇ ਮੁੜ ਕੇ ਡਿਬੇਟ ਦੇ ਵਿੱਚ ਤਾਂ ਆਉਂਦੇ ਹੀ ਨਹੀਂ। ਫਿਰ ਗੱਲਬਾਤ ਕਰਨ ਨੂੰ ਫੋਨ ਮੇਰਾ ਕੱਟਤਾ, ਜਦੋਂ ਮੈਂ ਗੱਲ ਕਰਨ ਲੱਗਾ ਫੋਨ ਹੀ ਕੱਟ ਗਿਆ। ਦੱਸ, ਮੈਂ ਫੋਨ ਕੀਤਾ ਇਸ ਬੰਦੇ ਨੂੰ, ਫੋਨ ਹੀ ਕੱਟ ਗਿਆ ਪਤੰਦਰ। ਰਿਕਾਰਡਿੰਗ ਜ਼ਰੂਰ ਚੜਾਤੀ ਮੇਰੀ ਇਹਨੇ ਆਪਣੀ ਆਈਡੀ ਤੇ। ਚਲੋ ਕੋਈ ਗੱਲ ਨਹੀਂ, ਚੜਾਤੀ ਚੜਾ ਦੇਵੇ, ਕੋਈ ਗੱਲ ਨਹੀਂ, ਪਰ ਫੋਨ ਪਤੰਦਰ ਵਿੱਚ ਹੀ ਕੱਟ ਗਿਆ, ਕੋਈ ਗੱਲ ਦਾ ਜਵਾਬ ਸਵਾਲ ਦਾ ਕੋਈ ਕੁਛ ਵੀ ਨਹੀਂ। ਆਪਾਂ ਉਨੀਆਂ ਕੇ ਫੜਾਂ ਮਾਰੀਏ ਜਿੰਨੇ ਜੋਗੇ ਹੈਗੇ ਆ। ਆ ਤੁਹਾਡਾ ਲੀਡਰ ਹੀ ਆ ਨਾ ਮੇਨ ਅੰਮ੍ਰਿਤਪਾਲ, ਇਹਨੇ ਵੀ ਬਥੇਰੇ ਮੁੰਡੇ ਮਗਰ ਲਾਏ, ਉਹ ਜੇਲ੍ਹਾਂ 'ਚ ਬੈਠੇ ਆ, ਪੁੱਛ ਲਓ। ਤੇ ਜਦੋਂ ਭੀੜ ਪਈ ਫੇਰ ਭੱਜ ਲਏ, ਖੇਤਾਂ ਖੇਤੀ ਐ ਰੇੜਿਆਂ ਦੇ ਬਹਿ ਕੇ ਭੱਜੇ। ਫਿਰ ਕਿਉਂ ਭੁੱਲਦੇ ਹੋ ਤੁਸੀਂ? ਨਾਲੇ ਉਹਦੇ ਕੋਲ ਤਾਂ ਲਾਇਸੈਂਸ ਵੀ ਸੀਗੇ, ਤੀਹ ਬੱਤੀ ਲਾਇਸੈਂਸ ਸੀਗੇ, ਤਾਂ ਵੀ ਭੱਜ ਲਏ। ਫਿਰ ਤੁਸੀਂ ਵੀ ਜਦੇ ਮਾਫੀਆਂ ਮੰਗਣ ਲੱਗ ਜਾਂਦੇ ਹੋ, ਆਪਣੀ ਵਾਰੀ ਵਿੱਚ ਜਦੀ ਮਾਫੀਆਂ ਮੰਗਣ ਲੱਗ ਜਾਂਦੇ ਹੋ।
ਦੱਸ, ਹਰਾਮ ਦੇ ਦੱਸਣ ਲੱਗਿਆ ਅਕਾਲੀਆਂ ਨੂੰ। ਹੁਣ ਇਹਨੂੰ ਵੀਡੀਓ ਨਾ ਡਿਲੀਟ ਨਾ ਕਰੀ, ਪਈ ਰਹਿਣ ਦੀ, ਤਾਂ ਹੀ ਮੈਂ LIVE 'ਚ ਦਿਖਾਤੀ। ਪਹਿਲਾਂ ਵੀ ਐਡਿਟ ਕਰਕੇ ਵੀਡੀਓ ਪਾਈ, ਜਦੋਂ ਉੱਥੇ ਪਹੁੰਚੇ ਉਹਨਾਂ ਨੇ ਆਪਣੇ ਫੋਨ ਕੀਤਾ, ਜਦੇ ਡਿਲੀਟ ਕਰ ਗਿਆ। ਫਿਰ ਮਾਫੀਆਂ ਮੰਗਦਾ ਫਿਰੇ, ਫਿਰ ਥਾਂ ਥਾਂ ਤੋਂ ਫੋਨ ਕਰਾਉਂਦੇ ਨੇ ਇਹ ਲੋਕ। ਚਲੋ ਠੀਕ ਆ ਜੀ ਬਾਈ, ਓਕੇ ਜੀ।